ਜ਼ਿੰਦਗੀ ਵਿੱਚ ਸਮੇਂ ਦਾ ਮਹੱਤਵ। ਜ਼ਿੰਦਗੀ ਵਿੱਚ ਸਮੇਂ ਦਾ ਬਹੁਤ ਮਹੱਤਵ ਹੈ। ਸਮਾਂ ਆਪਣੀ ਚਾਲੇ ਚੱਲਦਾ ਰਹਿੰਦਾ ਹੈ। ਸਮੇਂ ਦੀ ਤੋਰ ਕਦੀ ਵੀ ਇੱਕੋ ਜਿਹੀ ਨਹੀਂ ਰਹਿੰਦੀ। ਇਹ ਲਗਾਤਾਰ ਆਪਣੀ ਚਾਲੇ ਚੱਲਦੀ ਬਦਲਦੀ ਰਹਿੰਦੀ ਹੈ। ਸਮਾਂ ਬਹੁਤ ਕੀਮਤੀ ਹੈ। ਜ਼ਿੰਦਗੀ ਵਿੱਚ ਹਰ ਪਲ ਦਾ ਮਹੱਤਵ ਹੈ। ਜ਼ਿੰਦਗੀ 'ਚ ਹਰ ਸਾਲ ਦਾ ਮਹੱਤਵ ਹੈ। ਇਹ ਇਸੇ ਸਾਲ ਫੇਲ੍ਹ ਹੋਇਆ, ਇਹ ਵਿਦਿਆਰਥੀ ਹੀ ਦੱਸ ਸਕਦਾ ਹੈ। ਸੱਤ ਦਿਨ ਦੇ ਮਹੱਤਵ ਬਾਰੇ ਹਫ਼ਤਾਵਾਰੀ ਮੈਗਜ਼ੀਨ ਦੇ ਸੰਪਾਦਕ ਨੂੰ ਮਿਲ ਕੇ ਜਾਣਿਆ ਜਾ ਸਕਦਾ ਹੈ। ਇੱਕ ਦਿਨ ਦਾ ਮਹੱਤਵ ਦਿਹਾੜੀਦਾਰ ਮਜ਼ਦੂਰ ਹੀ ਦੱਸ ਸਕਦਾ ਹੈ, ਜਿਸ ਨੂੰ ਇੱਕ ਦਿਨ ਮਜ਼ਦੂਰੀ ਨਹੀਂ ਮਿਲੀ। ਇੱਕ ਮਹੀਨੇ ਦੇ ਮਹੱਤਵ ਬਾਰੇ ਉਹ ਮਾਂ ਦੱਸ ਸਕਦੀ ਹੈ, ਜਿਸ ਨੇ ਅੱਠਵੇਂ ਮਹੀਨੇ ਵਾਲੇ ਬੱਚੇ ਨੂੰ ਜਨਮ ਦਿੱਤਾ ਹੈ। ਇੱਕ ਮਿੰਟ ਦਾ ਮਹੱਤਵ ਉਸ ਕਿਸਮਤ ਵਾਲੇ ਨੂੰ ਪੁੱਛੋ, ਜੋ ਵਰਲਡ ਟਰੇਡ ਸੈਂਟਰ ਦੀ ਇਮਾਰਤ ਡਿੱਗਣ ਤੋਂ ਠੀਕ ਇੱਕ ਮਿੰਟ ਪਹਿਲਾਂ ਬਾਹਰ ਸੁਰੱਖਿਅਤ ਨਿਕਲਿਆ ਸੀ। ਇੱਕ ਸੈਕਿੰਡ ਦਾ ਮਹੱਤਵ ਉਸ ਦੌੜਾਕ ਤੋਂ ਪੁੱਛੋ, ਜੋ ਇਸੇ ਇੱਕ ਸੈਕਿੰਡ ਦੀ ਵਜ੍ਹਾ ਨਾਲ ਸੋਨੇ ਦਾ ਮੈਡਲ ਜਿੱਤਦਾ ਜਿੱਤਦਾ ਚਾਂਦੀ ਦੇ ਮੈਡਲ 'ਤੇ ਰਹਿ ਗਿਆ। ਇੱਕ ਘੰਟੇ ਦਾ ਮਹੱਤਵ ਜਾਣਨਾ ਹੈ ਤਾਂ ਸਿਕੰਦਰ ਤੋਂ ਪੁੱਛੋ, ਜਿਸ ਨੂੰ ਅੱਧਾ ਸੂਬਾ ਦੇ ਕੇ ਇੱਕ ਘੰਟੇ ਦੀ ਮੌਤ ਨੂੰ ਟਾਲਣ ਦੀ ਅਪੀਲ ਕੀਤੀ ਸੀ। ਜ਼ਿੰਦਗੀ ਵਿੱਚ ਸਭ ਕੁਝ ਸੋਚ 'ਤੇ ਨਿਰਭਰ ਹੁੰਦਾ ਹੈ। ਮਨੁੱਖ ਨੂੰ ਹਮੇਸ਼ਾ ਸਹੀ ਸੋਚ ਅਪਣਾਉਣੀ ਚਾਹੀਦੀ ਹੈ। ਸੋਚ ਉੱਚੀ ਹੋਣੀ ਚਾਹੀਦੀ ਹੈ। ਸੋਚ ਉੱਚੀ ਹੋਣ 'ਤੇ ਰੁਤਬਾ ਆਪੇ ਉੱਚਾ ਹੋ ਜਾਂਦਾ ਹੈ। ਚੰਗੀ ਸੋਚ, ਚੰਗੇ ਵਿਚਾਰ, ਚੰਗੀ ਭਾਵਨਾ ਮਨ ਨੂੰ ਹਲਕਾ ਕਰਦੇ ਹਨ। ਮਨੁੱਖ ਨੂੰ ਮਹਾਨਤਾ ਤੋਂ ਸਭ ਤੋਂ ਨੇੜੇ ਉਦੋਂ ਹੁੰਦਾ ਹੈ, ਜਦੋਂ ਉਹ ਨਿਮਰਤਾ ਵਿੱਚ ਮਹਾਨ ਹੁੰਦਾ ਹੈ। ਮਨੁੱਖ ਜੋ ਕੁਝ ਵੀ ਸੋਚਦਾ ਹੈ, ਉਸੇ ਤਰ੍ਹਾਂ ਬਣ ਜਾਂਦਾ ਹੈ। ਜੋ ਸੋਚ ਸਾਡੀ ਜ਼ਿੰਦਗੀ ਦੀ ਦਸ਼ਾ ਅਤੇ ਦਿਸ਼ਾ ਬਣਾਉਂਦੀ ਹੈ। ਸੋਚ ਹੀ ਵਿਅਕਤੀ ਨੂੰ ਉਚਾਈ ਜਾਂ ਨਿਵਾਣ ਵੱਲ ਲੈ ਕੇ ਜਾਂਦੀ ਹੈ। ਸੋਚ ਮਨੁੱਖ ਦੇ ਨਜ਼ਰੀਏ 'ਤੇ ਨਿਰਭਰ ਕਰਦੀ ਹੈ। ਮਨੁੱਖ ਨੂੰ ਹਮੇਸ਼ਾ ਹੀ ਸਕਾਰਾਤਮਕ ਸੋਚ ਅਪਣਾ ਕੇ ਆਪਣੇ ਅਤੇ ਮਨੁੱਖਤਾ ਦੀ ਭਲਾਈ ਲਈ ਕੰਮ ਕਰਦੇ ਰਹਿਣਾ ਚਾਹੀਦਾ ਹੈ। ਸੋ ਜ਼ਿੰਦਗੀ ਦੀਆਂ ਸੱਚੀਆਂ ਅਤੇ ਕਾਮਯਾਬੀ ਅਤੇ ਸਿਹਤਮੰਦ ਗੱਲਾਂ ਅਤੇ ਹੋਰ ਪੰਜਾਬੀ ਘਰੇਲੂ ਨੁਸਖੇ ਜਾਣਨ ਲਈ ਆਪਣੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਐਂਡ ਸਬਸਕ੍ਰਾਈਬ ਕਰੋ। ਧੰਨਵਾਦ ਜੀ।